ਮਿੰਟੂ ਜੀ, ਕਰੀਏ ਸ਼ੁਰੂਆਤ ਆਪਾਂ।
ਹਾਂਜੀ
hindenburg ਕਾਫੀ ਚਰਚਾ ਦੇ ਵਿੱਚ ਹੈ, ਖਬਰ ਹੈ ਜਿਹੜੀ ਉਹ ਕਾਫੀ ਫੈਲੀ ਹੋਈ ਹੈ, ਕਿਉਂਕਿ ਇਹਦੇ ਵਿੱਚ ਵੱਡੇ ਵੱਡੇ ਨਾਮ ਨੇ, ਸੇਬੀ, ਮਾਧਵੀ ਪੁਰੀ, ਅਡਾਨੀ ਸਾਹਿਬ।
ਜੀ ਜੀ
ਕੀ ਮਾਮਲਾ ਹੈ ਇਹ ਜਿਹੜੀ ਇੰਨੀ ਵੱਡੀ ਖਬਰ ਬਣੀ ਹੋਈ ਹੈ?
ਮੈਂ ਇੱਕ ਕਮੈਂਟ ਵੀ ਦੇਖ ਰਿਹਾ ਸੀਗਾ ਕਿ ਤੁਸੀਂ ਕਿਹਾ ਸੀਗਾ ਕਿ ਸੈਂਸੈਕਸ ਡਿੱਗੇਗਾ, ਤਾਂ ਮੈਂ ਇਹਨਾਂ ਸੱਜਣਾ ਨੂੰ ਦੱਸ ਦੇਵਾਂ, ਸੱਜਣ ਜੀ ਨੂੰ, ਕਿ ਜਿੰਨੇ ਦਸ ਸ਼ੇਅਰ ਆ ਅਡਾਨੀ ਦੇ, ਉਹ ਦਸੇ ਦੇ ਦਸੇ ਡਿੱਗੇ ਆ।
ਜੀ। ਹੂੰ ਜੀ।
ਠੀਕ ਹੈ ਜੀ, ਉਹ ਵੀ ਬਾਜ਼ਾਰ ਦਾ ਹਿੱਸਾ ਹੈ। ਹਾਂ, ਇਸ ਗੱਲੋਂ ਬਚਾ ਰਿਹਾ ਕਿ ਅੱਜ ਬਾਜ਼ਾਰ ਜਿਹੜਾ ਉਹ ਮਤਲਬ ਕਿ ਇੰਨਾ ਜ਼ਿਆਦਾ ਨੁਕਸਾਨਿਆ ਨਹੀਂ ਗਿਆ, ਪਰ ਜਿਨ੍ਹਾਂ ਨੇ ਅਡਾਨੀ ਦੇ ਸ਼ੇਅਰ, ਕਿਉਂਕਿ ਅਡਾਨੀ ਦੇ ਸ਼ੇਅਰ ਹਰੇਕ ਇਨਵੈਸਟਰ ਦੇ ਕੋਲ ਥੋੜ੍ਹੇ ਬਹੁਤੇ ਹੁੰਦੇ ਆ ਕਿਉਂਕਿ ਉਹ ਪੱਕੇ ਆ, ਤਾਂ ਉਹ ਜ਼ਰੂਰ ਡਿੱਗੇ ਆ, ਜ਼ਰੂਰ ਦਸੇ ਦੇ ਦਸੇ ਡਿੱਗੇ ਆ।
ਹੂੰ ਇਹ ਹੁੰਦੇ ਆ ਜੀ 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 ਜੀ।
ਵੈਸੇ ਜੇ ਤੁਸੀਂ ਦੇਖੋਗੇ ਤਾਂ ਕੁਝ ਸਮੇਂ ਵਾਸਤੇ ਗਿਰਾਵਟ ਵੀ ਆਈ ਸੀਗੀ, ਤਾਂ ਖੈਰ ਉਹ ਰਿਕਵਰੀ ਕਰ ਜਾਂਦਾ, ਬਾਜ਼ਾਰ ਦੀ ਆਪਣੀ ਇੱਕ ਚਾਲ ਹੈ। ਪਰ ਮੈਨੂੰ ਉਮੀਦ ਸੀਗੀ ਕਿ ਸ਼ਾਇਦ ਨੁਕਸਾਨ ਜ਼ਿਆਦਾ ਹੋਏਗਾ, ਪਰ ਹਾਲ ਦੀ ਘੜੀ ਬਾਜ਼ਾਰ ਬਚਿਆ ਰਿਹਾ।
ਹੂੰ ਜੀ।
ਪਰ ਅਡਾਨੀ ਵਾਲਾ ਜਿਹੜਾ ਮਾਮਲਾ ਹੈ ਕਿ ਅਡਾਨੀ ਦੇ ਜਿਹੜੇ ਸ਼ੇਅਰ ਆ ਉਹ ਜ਼ਰੂਰ ਡਿੱਗੇ ਆ, ਟੁੱਟੇ ਆ।
ਜੀ।
ਵੈਸੇ ਕਿਸੇ ਨੇ ਚੁੱਕਣੇ ਤਾਂ ਚੁੱਕ ਸਕਦਾ, ਇਹੀ ਹੁੰਦਾ ਹੈ ਕਿ ਜਦੋਂ ਮੰਦਾ ਹੋਵੇ ਤੇ ਜਿਹੜੇ ਵਪਾਰੀ ਆ ਫਿਰ ਉਹ ਉਸ ਵੇਲੇ ਚੁੱਕ ਲੈਂਦੇ ਆ, ਜਿਨ੍ਹਾਂ ਨੇ ਚੁੱਕਣਾ ਹੋਵੇ ਫਿਰ ਉਹ ਉਸ ਹਿਸਾਬ ਨਾਲ ਅੱਗੇ ਚੱਲਦੇ ਆ।
ਚੁੱਕ ਲੈਂਦੇ ਆ, ਬਿਲਕੁਲ ਜੀ ਬਿਲਕੁਲ। ਹੂੰ ਹੂੰ
ਤਾਂ ਖੈਰ ਦੇਖੋ, hindenburg ਨੇ ਜੋ ਕੰਮ ਕੀਤਾ ਹੈ
ਜੀ
ਉਹਦੇ ਤੇ ਸਫਾਈ ਆ ਗਈ ਸੀਗੀ ਮਾਧਵੀ ਜੀ ਦੀ,
ਜੀ।
ਯਾਨੀ ਜੋ ਬੁੱਚ ਇਹ ਕਪਲ ਹੈ ਉਹਨਾਂ ਵੱਲੋਂ ਜਿਸ ਤਰ੍ਹਾਂ ਦਿੱਤੀ ਗਈ ਹੈ ਸਫਾਈ, ਉਸ ਤੋਂ ਬਾਅਦ hindenburg ਵਾਲਿਆਂ ਨੇ ਵੀ ਹੁਣ ਕਾਊਂਟਰ ਸਵਾਲ ਕਰ ਦਿੱਤੇ ਆ।
ਹੂੰ ਜੀ।
ਰੀਸੈਂਟਲੀ ਉਹਨਾਂ ਨੇ ਮਤਲਬ ਕਿ ਜੋ ਕਿਹਾ ਤਾਂ ਉਹਦੀ ਖਬਰ ਬਣੀ ਆ ਇੰਡੀਅਨ ਮੀਡੀਆ 'ਚ ਇਸ ਵੇਲੇ, ਜਿਹੜਾ ਮੇਨ ਸਟ੍ਰੀਮ ਮੀਡੀਆ ਨਾ ਉਹ ਉਸ ਖਬਰ ਨੂੰ ਬਹੁਤ ਜ਼ਿਆਦਾ ਕਹਿ ਲਓ ਕਿ ਇਸ ਵੇਲੇ ਹਾਈਲਾਈਟ ਕਰ ਰਿਹਾ ਕਿ hindenburg ਨੇ ਕਾਊਂਟਰ ਕੀਤਾ ਹੈ।
ਹੂੰ ਜੀ। ਹਾਈਲਾਈਟ ਕਰ ਜੀ ਜੀ ਜੀ।
ਤਾਂ ਇਹ ਇੱਕ ਇਸ ਵੇਲੇ ਦੀ ਵੱਡੀ ਖਬਰ ਆ।
ਹੂੰ
ਦੇਖੋ, ਜਿਹੜਾ ਉਹਨਾਂ ਨੇ ਸਫਾਈਨਾਮਾ ਪੇਸ਼ ਕੀਤਾ ਸੀਗਾ ਉਹ ਆਪਣੇ ਕੋਲ ਵੀ ਹੈਗਾ, ਇੱਥੇ ਕਾਗਜ਼ਾਤ ਜਿਹੜੇ ਉਹ ਸਾਰੇ ਪ੍ਰਿੰਟਡ ਹੈਗੇ ਨੇ।
ਜੀ ਜੀ।
ਤਾਂ ਉਹਦੇ ਵਿੱਚ ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਮੈਂ ਵਾਰ-ਵਾਰ ਕਹਿੰਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ ਬਾਜ਼ਾਰ ਦੀਆਂ ਜਿਹੜੀਆਂ ਹੁੰਦੀਆਂ ਨੇ, ਸ਼ੇਅਰ ਬਾਜ਼ਾਰ ਨਾਲ ਜੁੜੀਆਂ, ਅਰਥਚਾਰੇ ਨਾਲ ਜੁੜੀਆਂ, ਥੋੜ੍ਹੀਆਂ ਔਖੀਆਂ ਹੁੰਦੀਆਂ ਨੇ ਸਮਝਣੀਆਂ।
ਥੋੜ੍ਹਾ ਟਿਪੀਕਲੀ ਸਮਝ ਆਉਂਦੀਆਂ ਨੇ, ਨਵੇਂ ਬੰਦੇ ਨੂੰ ਘੱਟ ਆਉਂਦੀਆਂ ਨੇ।
ਹਾਂਜੀ, ਪਰ ਬਿਲਕੁਲ ਬਾਜ਼ਾਰ ਦੀ ਸਮਝ ਪੈ ਵੀ ਜਾਂਦੀ ਹੈ ਜੇ ਬੰਦਾ ਸਮਝਣ ਦਾ ਲਗਾਤਾਰ ਯਤਨ ਕਰਦਾ ਰਹੇ।
ਜੀ
ਦੇਖੋ, ਇਹਦੇ ਤੇ ਆਪਾਂ ਇੱਕ ਛੋਟੀ ਜਿਹੀ ਝਾਤ ਮਾਰ ਲੈਂਦੇ ਹਾਂ। ਮਸਲਾ ਕੀ ਹੈ ਕਿ ਦੇਖੋ, ਹੁਣ hindenburg ਨੇ ਜਿਹੜੇ ਦੋਸ਼ ਲਾਏ ਆ, ਇਹਨਾਂ ਦੀ ਸਫਾਈ ਆ ਗਈ।
ਜੀ ਜੀ ਬਿਲਕੁਲ ਬਿਲਕੁਲ। ਜੀ।
ਪਹਿਲਾਂ ਕੀ ਸੀਗਾ, ਪਹਿਲੀ ਰਿਪੋਰਟ ਦੇ ਵਿੱਚ ਜਿਹੜੀ ਜਨਵਰੀ ਵੀਹ ਸੌ ਤੇਈ ਦੇ ਵਿੱਚ ਆਈ ਆ, ਉਹਦੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਇਹ ਸ਼ੇਅਰ ਜਿਹੜੇ ਆ ਅਡਾਨੀ ਦੇ, ਅਡਾਨੀ ਦੀਆਂ ਜਿਹੜੀਆਂ ਮੈਂ ਜਿਵੇਂ ਤੁਹਾਨੂੰ ਦੱਸਿਆ ਲਿਸਟਡ ਕੰਪਨੀਆਂ ਨੇ ਜਿਹੜੀਆਂ, ਤਾਂ ਉਹਦੇ ਵਿੱਚ ਇਹ ਸ਼ੇਅਰਾਂ ਨੂੰ ਮੈਨੂਪਲੇਟ ਕਰਦੇ ਆ।
ਜੀ। ਜੀ ਜੀ। ਹੂੰ।
ਹੁਣ ਉਹਨੂੰ ਵੀ ਸਮਝ ਲਓ ਸਾਦੇ ਢੰਗ ਦੇ ਨਾਲ ਕਿ ਵੀ ਜਿੱਦਾਂ ਹੁਣ ਬਾਜ਼ਾਰ ਹੈ ਜਿਹੜਾ, ਜੋ ਵੀ ਕੰਪਨੀ ਲਿਸਟਡ ਹੁੰਦੀ ਹੈ, ਉਹਦੇ ਵਿੱਚ ਮਤਲਬ ਕਿ ਇੱਕ ਬੜੀ ਬੇਸਿਕ ਸ਼ਰਤ ਹੈ ਸੁਖਮ ਸਾਹਿਬ ਕਿ ਸੌ ਸ਼ੇਅਰ ਹੈ ਇੱਕ ਕੰਪਨੀ ਦੇ, ਸੌ ਹੀ ਹੋਣਗੇ ਨਾ, ਸੌ ਚੋਂ ਉਹ ਮੈਕਸਿਮਮ ਹੋਲਡਿੰਗ ਜਿਹੜੀ ਹੈ ਉਹਨਾਂ ਦੀ ਉਹ ਪਝੱਤਰ ਫੀਸਦ ਹੋ ਸਕਦੀ ਹੈ, ਪੱਚੀ ਫੀਸਦ ਸ਼ੇਅਰ ਜਿਹੜੇ ਉਹ ਜਨਤਾ ਨੂੰ ਛੱਡਣੇ ਪੈਣਗੇ।
ਜੀ। ਹੂੰ। ਜੀ। ਹੂੰ। ਜੀ। ਜੀ।
ਤਾਂ ਉਹ ਕੀ ਕਰਦੇ ਸੀਗੇ ਕਿ ਜਿਹੜੇ ਉਹ ਪੱਚੀ ਫੀਸਦ ਆ, ਪੱਚੀ ਫੀਸਦ ਨੂੰ ਮਤਲਬ ਕਿ ਆਪ ਹੀ ਆਫਸ਼ੋਰ ਕੰਪਨੀਆਂ ਦੇ ਜ਼ਰੀਏ ਖਰੀਦ ਲੈਂਦੇ ਸੀਗੇ ਤਾਂ ਕਿ ਕਿਸੇ ਸ਼ੇਅਰ ਦੀ ਕਿੱਲਤ ਪੈਦਾ ਕੀਤੀ ਜਾਵੇ ਤੇ ਉਸ ਤੋਂ ਬਾਅਦ ਉਹਦਾ ਰੇਟ ਜਿਹੜਾ ਉਹ ਵੱਧ ਜਾਂਦਾ ਸੀ, ਵੈਲਿਊ।
ਜੀ। ਦਾ ਰੇਟ ਵਧਾਇਆ ਜਾ ਸਕੇ।
ਇਹ ਸਿੰਪਲ ਹੈ ਇਹਨੂੰ ਸਮਝਣਾ, ਹੈ ਨਾ।
ਜੀ ਜੀ ਜੀ
ਫਿਰ ਇਸ ਤੋਂ ਇਲਾਵਾ ਹੁਣ ਦੂਜੇ ਪਾਸੇ ਜੇ ਵੇਖੋਗੇ ਤਾਂ ਮਾਮਲਾ ਹੈ ਜਿਹੜਾ ਉਹ ਇਹ ਆ ਕਿ ਸੇਬੀ ਦੀ ਜਾਂਚ ਸ਼ੁਰੂ ਹੋ ਗਈ ਸੁਪਰੀਮ ਕੋਰਟ ਦੇ ਕਹਿਣ ਤੇ। ਜਦੋਂ ਇਹ ਸਭ ਕੁਝ ਹੋਇਆ ਉਦੋਂ ਬਹੁਤ ਤਗੜਾ ਝਟਕਾ ਆਇਆ ਸੀਗਾ ਅਡਾਨੀ ਨੂੰ।
ਜੀ। ਹੂੰ
ਉਸ ਵੇਲੇ ਵੀ ਅਡਾਨੀ ਨੂੰ ਹੀ ਸੇਕ ਲੱਗਾ ਸੀਗਾ।
ਹੂੰ।
ਤਾਂ ਅਡਾਨੀ, ਕਿਉਂਕਿ ਅਡਾਨੀ, ਮੈਂ ਸਮਝਦਾ ਕਿ ਜੇ ਅਸੀਂ ਬਾਜ਼ਾਰ ਨੂੰ, ਸ਼ੇਅਰ ਬਾਜ਼ਾਰ ਨੂੰ ਤੇ ਅਡਾਨੀ ਨੂੰ ਵੱਖ ਕਰੀਏ ਨਾ, ਤਾਂ ਮੇਰੇ ਖਿਆਲ ਦੇ ਨਾਲ ਸਭ ਤੋਂ ਵੱਡੀ ਗਲਤੀ ਕਰ ਰਹੇ ਹਾਂ ਅਸੀਂ, ਕਿਉਂਕਿ ਨਰਿੰਦਰ ਮੋਦੀ, ਅਡਾਨੀ ਤੇ ਭਾਰਤੀ ਅਰਥ ਵਿਵਸਥਾ, ਇਹ ਤਿੰਨੇ ਹੀ ਇੱਕ ਦੂਜੇ ਨਾਲ ਜੁੜੇ ਹੋਏ ਆ।
ਸੰਭਵ ਨਹੀਂ ਲੱਗਦਾ ਬਿਲਕੁਲ ਜੀ। ਹੂੰ। ਜੁੜੇ ਹੋਏ ਹੈ ਬਿਲਕੁਲ।
ਸੋ ਇਹ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹੁਣ ਦੇਖੋ ਕੋਈ ਸਤਾਰਾਂ ਲੱਖ ਕਰੋੜ ਦੀ ਇੱਕ ਵੈਲਿਊ ਰੱਖਦਾ ਆਪਣੀ ਕੰਪਨੀ ਦੀ, ਤੇ ਉਹਦੇ 'ਚ ਸਤਾਰਾਂ ਲੱਖ ਕਰੋੜ 'ਚ ਇਹ ਇਹੀ ਹੈ ਨਾ ਕਿ ਸ਼ੇਅਰਾਂ ਦੀ ਮਾਲਕੀ ਜਿਹੜੀ ਹੈ ਜਨਤਾ ਦੇ ਕੋਲ ਬਹੁਤ ਵੱਡੇ ਪੱਧਰ ਤੇ ਆ।
ਜੀ ਜੀ।
ਤਾਂ ਹੁਣ ਜੇ ਉਹਨੂੰ ਨੁਕਸਾਨ ਹੋਏਗਾ ਤਾਂ ਜ਼ਰਾ ਜਿਹੀ ਗੱਲ ਹੈ, ਇਨਵੈਸਟਰਸ ਨੂੰ ਨੁਕਸਾਨ ਹੋਏਗਾ। ਤਾਂ ਇਨਵੈਸਟਰਸ ਜਿਹੜੇ ਅਜੇ ਭਾਰਤੀ ਹੈ, ਤਾਂ ਭਾਰਤੀ ਇਨਵੈਸਟਰਸ ਫਿਰ ਉਹ ਭਾਰਤੀ ਅਰਥ ਵਿਵਸਥਾ ਦਾ ਹੀ ਹਿੱਸਾ ਹੋਇਆ।
ਜੀ ਬਿਲਕੁਲ।
ਸੋ ਗੱਲ ਇਹ ਆ ਕਿ ਹੁਣ ਜੇ ਆਪਾਂ ਵੇਖੀਏ ਤਾਂ ਅੱਗੇ ਸੇਬੀ ਜਾਂਚ ਕਰਦੀ ਆ, ਜਾਂਚ ਕਰਕੇ ਛੱਬੀ ਮਾਮਲੇ ਉਹਨੇ ਵੇਖੇ ਵਿਚਾਰੇ, ਉਹਦੇ 'ਚ ਚੌਵੀ ਦਾ ਨਤੀਜਾ ਦੇ ਦਿੱਤਾ ਕਿ ਅਡਾਨੀ ਜੀ ਬਈ ਲੁਕਿੰਗ ਬੇਦਾਗ, ਤੇ ਦੋ ਦਾ ਹਾਲੇ ਉਹਨਾਂ ਨਤੀਜਾ ਨਹੀਂ ਦਿੱਤਾ।
ਜੀ।
ਹੁਣ hindenburg ਨੇ ਕੀ ਕੀਤਾ ਕਿ ਸੇਬੀ ਤੇ ਹੀ ਸਵਾਲ ਚੁੱਕ ਦਿੱਤੇ।
ਹੂੰ ਹੂੰ।
ਇਹਨੂੰ ਬੇਸਿਕਲੀ ਆਪਾਂ ਸਮਝੀਏ ਤਾਂ ਜਿਹੜੀ ਸੇਬੀ ਦੀ ਚੀਫ ਕਹਿ ਲਓ ਕਿ ਹੈਗੀ ਹੈ ਚੇਅਰਪਰਸਨ ਜਿਸ ਨੂੰ ਕਿਹਾ ਜਾਂਦਾ,
ਜੀ ਜੀ ਜੀ।
ਉਹ ਬੀਬੀ ਵੀ ਗੁਜਰਾਤੀ ਆ, ਕਹਿਣ ਦਾ ਮਤਲਬ ਆ।
ਜੀ ਜੀ।
ਤੇ ਇਹਨੂੰ ਅਪੁਆਇੰਟ ਕੀਤਾ ਸੀਗਾ, ਜਿਹੜੀ ਆਪਾਂ ਦੇਖਦੇ ਹਾਂ ਨਾ ਸੇਬੀ ਵਰਗੀ ਜਿਹੜੀ ਇਹ ਬਾਡੀ ਹੈ, ਇਹਨੂੰ ਵਾਚ ਡੌਗ ਕਹਿ ਲਓ, ਜੋ ਨਿਗਰਾਨੀ ਕਰਦੀ ਹੈ ਸ਼ੇਅਰ ਬਾਜ਼ਾਰ ਦੀ ਸਾਰੀਆਂ ਕੰਪਨੀਆਂ ਦੀ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ। ਜੀ।
ਤਾਂ ਇਹਨੂੰ ਅਪੁਆਇੰਟ ਕਰਦਾ ਦੇਸ਼ ਦਾ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ, ਉਹ ਵੀ ਦੋਨੇ ਗੁਜਰਾਤ ਦੇ ਆ।
ਜੀ।
ਤਾਂ ਹੀ ਮੈਂ ਕਹਿ ਰਿਹਾ ਕਿ ਇਹਨਾਂ ਤਿੰਨਾਂ ਨੂੰ ਤੁਸੀਂ ਵੱਖ ਕਰ ਹੀ ਨਹੀਂ ਸਕਦੇ।
ਹੂੰ ਨਹੀਂ ਕਰ ਸਕਦੇ, ਬਿਲਕੁਲ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਅੱਗੇ ਕੀ ਆ ਕਿ ਰੀਤ ਦੇ ਮੁਤਾਬਕ I S ਜਾਂ ਬਿਊਰੋਕ੍ਰੇਸੀ 'ਚ ਕੋਈ ਬੰਦਾ ਆ ਕੇ ਲੱਗਦਾ ਸੀਗਾ, ਤਾਂ ਹੁਣ ਇਹਨਾਂ ਨੇ ਪਹਿਲੀ ਵਾਰੀ ਮਤਲਬ ਕਿ ਸਾਈਡ ਤੋਂ ਇਦਾਂ ਜੋ ਕਾਰਪੋਰੇਟ ਮਾਮਲਿਆਂ ਦੀ ਮਾਹਰ ਸੀਗੀ ਉਸ ਨੂੰ ਲੈ ਆਂਦਾ।
ਜੀ। ਹੂੰ ਜੀ, ਉਹਨਾਂ ਨੂੰ ਲਿਆਂਦਾ, ਠੀਕ ਹੈ।
ਹੁਣ hindenburg ਕਹਿੰਦਾ ਕਿ ਇਹ ਜਿਹੜੀ ਜਾਂਚ ਹੋ ਰਹੀ ਸੀਗੀ, ਮਤਲਬ ਸੇਬੀ ਦੀ ਜਿਹੜੀ ਚੇਅਰਪਰਸਨ ਆ, ਉਹਨਾਂ ਦੀਆਂ ਤੇ ਆਪਣੀਆਂ ਕੰਪਨੀਆਂ ਸੀਗੀਆਂ, ਤੇ ਜਿਹੜਾ ਫੰਡ ਮਤਲਬ ਕਿ ਸ਼ੇਅਰ, ਹੁਣ ਉਹ ਮੈਂ ਤਾਂ ਸਮਝਾਇਆ ਸੀਗਾ ਥੋੜਾ ਜਿਹਾ, ਸਮਝਾਉਣਾ ਨਹੀਂ ਮੈਂ ਕਹੂੰਗਾ, ਇਹ ਗਲਤ ਸ਼ਬਦ ਹੈ ਮੇਰੇ ਵਾਸਤੇ, ਕਿ ਮੈਂ ਜਾਣਕਾਰੀ ਦਿੱਤੀ ਹੈ ਤੁਹਾਨੂੰ ਕਿ ਇਹਨਾਂ ਨੇ ਹੁਣ ਉਹਨੂੰ ਫੇਰ ਨਾਲ ਜੋੜਿਆ ਕਿ ਜਿਹੜੀ ਉਹ ਸ਼ੇਅਰਾਂ ਦੇ ਵਿੱਚ ਹੇਰਾਫੇਰੀ ਹੁੰਦੀ ਸੀਗੀ, ਉਹ ਜਿਹੜਾ ਪੈਸਾ ਇਸਤੇਮਾਲ ਕੀਤਾ ਜਾਂਦਾ ਸੀਗਾ।
ਜੀ। ਹੂੰ ਜੀ ਜੀ ਜੀ। ਹੂੰ
ਹੁਣ ਸਮਝੋ ਇਸ ਨੂੰ ਕਿ ਪਹਿਲਾਂ ਮੁਲਕ ਚੋਂ ਪੈਸਾ ਬਾਹਰ ਗਿਆ, ਬਾਹਰ ਬੈਠਾ ਮੋਟਾ ਬਾਈ ਯਾਨੀ ਜੋ ਗੌਤਮ ਅਡਾਨੀ ਦਾ ਭਰਾ ਵਿਨੋਦ ਅਡਾਨੀ, ਉਹਨੇ ਕੁਝ ਕੰਪਨੀਆਂ ਦੇ ਜ਼ਰੀਏ ਮਤਲਬ ਕਿ ਇੱਥੇ ਆ ਕੇ ਘਾਲਾ ਮਾਲਾ ਕਰ ਦਿੱਤਾ।
ਜੀ ਜੀ। ਹੂੰ ਜੀ। ਹੂੰ
ਉਹ ਕਹਿੰਦੇ ਕਿ ਜਿਹੜਾ ਉਹ ਫੰਡ ਆਉਂਦਾ ਸੀਗਾ ਉਹਦੇ ਵਿੱਚ ਪੈਸਾ ਇਹਨਾਂ ਦਾ ਇਨਵੈਸਟ ਸੀਗਾ।
ਇਹਨਾਂ ਦਾ ਸੀ।
ਇੱਕ ਮਤਲਬ ਕਿ ਦੋਸ਼ ਇਹ ਆ ਜਿਹਦੇ ਤੇ ਸਫਾਈ ਇਹਨਾਂ ਨੇ ਦਿੱਤੀ ਹੈ ਕਿ ਨਹੀਂ, ਮਤਲਬ ਕਿ ਅਸੀਂ ਉਹ ਜਿਹੜਾ ਫੰਡ ਸੀਗਾ, ਸ਼ਾਇਦ ਇਹਨਾਂ ਨੇ ਇੱਕ ਸਾਲ ਦਾ ਜ਼ਿਕਰ ਕੀਤਾ ਕਿ ਉਦੋਂ ਤੱਕ ਸੀਗਾ ਸਾਡਾ ਫੰਡ, ਪਰ ਇਹ ਮੰਨ ਗਏ ਕਿ ਫੰਡ ਸੀਗਾ।
ਜੀ। ਜੀ। ਹੂੰ
ਹੁਣ ਇਹ ਕਹਿ ਰਿਹਾ ਕਿ ਅਡਾਨੀ ਵਾਲੇ ਫਰਮ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਮਤਲਬ ਕਿ ਇਹਨਾਂ ਨੇ ਸਫਾਈ ਇਸ ਤਰ੍ਹਾਂ ਦਿੱਤੀ ਆ।
ਹੂੰ ਹੂੰ
ਦੂਜਾ ਦੋਸ਼ ਇਹ ਸੀਗਾ, ਮਤਲਬ ਸਭ ਤੋਂ ਵੱਡਾ ਜੇ ਆਪਾਂ ਕਹੀਏ ਕਿ ਕਨਫਲਿਕਟ ਆਫ ਇੰਟਰਸਟ, ਉਹਨੂੰ ਇੱਕ ਆਪਾਂ ਹੋਰ ਮੁੱਦੇ ਨਾਲ ਵਿਚਾਰ ਲੈਂਦੇ ਆ ਕਿ ਜੋ ਇਸ ਬੀਬੀ ਦਾ ਘਰ ਵਾਲਾ ਹੈ ਉਹ ਇੱਕ ਬਲੈਕਸਟੋਨ ਨਾਂ ਦੀ ਕੰਪਨੀ ਹੈ ਯੂ ਐਸ ਦੀ, ਬਹੁਤ ਤਗੜੀ ਕੰਪਨੀ ਹੈ, ਉਹ ਮਤਲਬ ਕਿ ਰੀਅਲ ਐਸਟੇਟ ਦੀ ਬਹੁਤ ਜ਼ਬਰਦਸਤ ਕਾਰੋਬਾਰੀ ਆ।
ਜੀ। ਹੂੰ ਜੀ। ਹੂੰ ਜੀ ਜੀ।
ਹੁਣ ਇੱਥੇ ਇਹ ਮਸਲਾ ਉੱਠ ਗਿਆ ਕਿ ਇਹਨਾਂ ਨੇ ਕੁਝ ਨਿਯਮ ਬਦਲੇ ਤੇ ਖੁਦ ਇਹ ਜਿਹੜੀ ਬੀਬੀ ਆ ਇਹ ਉਹਨੂੰ ਪ੍ਰਮੋਟ ਕਰਦੀ ਰਹੀ ਉਸ ਫਰਮ ਨੂੰ।
ਜੀ।
ਕਨਫਲਿਕਟ ਆਫ ਇੰਟਰਸਟ ਇੱਥੇ ਵੀ ਆ ਗਿਆ। ਹੁਣ ਚਲੋ ਸਫਾਈ ਆ ਗਈ, ਯਾਨੀ ਇਹ ਤੇ ਹੋ ਗਿਆ ਓਵਰਵਿਊ, ਆਪਾਂ ਜੇ ਕਹਿ ਲਈਏ ਕਿ ਇਸ ਤਰ੍ਹਾਂ ਦੋਸ਼ ਲੱਗੇ, ਪਹਿਲੀ ਰਿਪੋਰਟ, ਦੂਜੀ ਜਾਂਚ ਪੜਤਾਲ, ਤੀਜਾ, ਇਹਨਾਂ ਦੀ ਸਫਾਈ ਆ ਗਈ।
ਹੂੰ ਜੀ। ਜੀ ਜੀ।
ਹੁਣ ਜਿਹੜਾ ਕਾਊਂਟਰ ਕੀਤਾ ਹੈ ਨਾ hindenburg ਵਾਲਿਆਂ ਨੇ, ਉਹ ਥੋੜਾ ਜਿਹਾ ਇੰਟਰਸਟਿੰਗ ਹੈ।
ਜੀ ਜੀ।
ਵੈਸੇ ਸਾਰੇ ਕਾਗਜ਼ਾਤ ਕੱਢੇ ਆ, ਪਰ ਜੋ hindenburg ਨੇ ਸਵਾਲ ਚੁੱਕੇ ਹੁਣ ਉਹ ਬੜੇ ਦੇਖਣ ਵਾਲੇ ਆ।
ਹਾਂਜੀ।
ਜੇ ਤੁਸੀਂ ਰੁਕਣਾ, ਕਮੈਂਟ ਕੋਈ ਲੈਣਾ ਤਾਂ ਲੈ ਸਕਦੇ ਹੋ, ਨਹੀਂ ਤਾਂ ਮੈਂ ਪੜ੍ਹ ਦੇਣਾ ਜੋ hindenburg ਨੇ ਹੁਣ ਫੇਰ ਕਾਊਂਟਰ ਕੀਤਾ ਇਹਨਾਂ ਦੀ ਸਫਾਈ ਤੋਂ ਬਾਅਦ।
ਅ, ਜੀ। ਹੂੰ ਹੂੰ ਮੈਂ ਇੱਕ ਅੱਧਾ ਕਮੈਂਟ ਲਈ ਲਵਾਂ, ਫਿਰ ਗੱਲ ਉਹਨਾਂ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ ਲੈ ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਅ, ਸਾਹਿਲ ਜੀ ਕਹਿ ਰਹੇ ਨੇ ਕਿ ਕਿਆ ਤੁਹਾਨੂੰ ਕਿਹਾ ਸੀ ਕਿ hindenburg ਦੀ ਕ੍ਰੈਡੀਬਿਲਿਟੀ ਜਿਹੜੀ ਹੈ ਖਤਮ ਕਰਤੀ ਹੈ ਇੰਡੀਅਨਸ ਨੇ।
ਜੀ
ਤੇ ਇੱਕ ਹੋਰ ਸੱਜਣ ਕਹਿ ਰਹੇ ਸੀਗੇ ਕਿ ਅ, ਮੈਂ ਦੇਖ ਲਾਂ ਉਹਨਾਂ ਦਾ, ਇਹ ਕਹਿ ਰਹੇ ਸੀ ਕਿ ਰੂਟੀਨ ਪ੍ਰੋਫਿਟ ਦੇ ਵਿੱਚ ਰਿਕਵਰੀ ਹੋ ਜਾਣੀ ਹੈ ਜਿਹੜੇ ਵੀ ਸ਼ੇਅਰ ਡਿੱਗੇ ਨੇ।
ਹਾਂਜੀ, ਹੋ ਜਾਏਗੀ, ਅੱਗੇ ਵੀ ਰਿਕਵਰੀ ਤਾਂ ਉਹਨਾਂ ਦੀ ਹੋਈ ਆ, ਰਿਕਵਰੀ ਹੋਈ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ ਜੀ ਜੀ। ਬਾਕੀ ਹੋਰ ਖਬਰਾਂ ਨਾਲ ਕਮੈਂਟ ਨੇ, ਉਹ ਆਪਾਂ ਫਿਰ ਨਾਲ ਪੜ੍ਹ ਲਵਾਂਗੇ, ਤੁਸੀਂ ਇੱਕ ਵਾਰੀ ਇਹਨੂੰ ਕੰਟੀਨਿਊ ਕਰੋ ਜੀ।
ਹਾਂਜੀ, ਦੇਖੋ hindenburg ਦੀ ਜਿਹੜੀ ਰਿਪੋਰਟ ਦੀ ਇਹ ਗੱਲ ਕਰ ਰਹੇ ਆ ਕਿ ਇੰਡੀਅਨ ਲੋਕਾਂ ਨੇ ਇਹਨੂੰ ਤਵੱਜੋ ਨਹੀਂ ਦਿੱਤੀ, ਤਾਂ ਮੇਰੇ ਖਿਆਲ ਦੇ ਨਾਲ ਇਹ ਅਸੀਂ ਇੱਕ ਫਿਰ ਗਲਤੀ ਕਰ ਰਹੇ ਹਾਂ, ਕਿਉਂਕਿ ਦੋਸ਼ ਦੋਸ਼ ਹੈ, ਦੋਸ਼ ਤੇ ਜਾਂਚ ਪੜਤਾਲ ਤੇ ਐਟਲੀਸਟ ਹੋਣੀ ਚਾਹੀਦੀ ਹੈ।
ਜੀ। ਹੂੰ। ਜੀ। ਜੀ ਜੀ।
ਪਰ ਜੋ ਉਹਨਾਂ ਨੇ ਇਸ ਵਾਰੀ ਤੱਥ ਪੇਸ਼ ਕੀਤੇ ਆ, ਉਹ ਆਪਾਂ ਜ਼ਰੂਰ ਵੇਖੀਏ, ਕਿਉਂਕਿ ਐਤਕੀ ਉਹਨਾਂ ਨੇ ਜਿਹੜੇ ਕਾਊਂਟਰ ਸਵਾਲ ਕੀਤੇ, ਉਹ ਕਹਿੰਦੇ ਆ ਕਿ ਦੇਖੋ, ਤੁਸੀਂ ਆਪ ਹੀ ਪਹਿਲੀ ਗੱਲ ਆ ਕਿ ਹੁਣ ਕੁਝ ਚੀਜ਼ਾਂ ਨੂੰ ਮੰਨ ਰਹੇ ਹੋ, ਉਹ ਚੀਜ਼ਾਂ ਜਿਹੜੀਆਂ ਨੇ ਅੱਗੇ ਜਾ ਕੇ ਉਹ ਸਾਫ਼ ਵੀ ਕਰਦੇ ਆ।
ਜੀ।
ਉਹ ਕਹਿੰਦੇ ਆ ਕਿ ਤੁਹਾਡੇ ਅਨੁਸਾਰ ਇਹ ਦੋਨੋਂ ਜਿਹੜੀਆਂ ਹੈਗੀਆਂ ਸੀਗੀਆਂ ਕੰਪਨੀਆਂ, ਕੰਸਲਟਿੰਗ ਕੰਪਨੀਆਂ ਜਿਹੜੀਆਂ ਸੀ, ਇੱਕ ਭਾਰਤ ਦੀ ਯੂਨਿਟ ਹੈ, ਇੱਕ ਸਿੰਗਾਪੁਰ ਦੀ ਯੂਨਿਟ ਹੈ।
ਜੀ। ਜੀ।
ਇਹ ਕਹਿੰਦੇ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੇਬੀ ਦੀ ਨਿਯੁਕਤੀ ਹੁੰਦਿਆਂ ਇਹਨਾਂ ਵਿੱਚੋਂ ਜਿਹੜੀ ਬੀਬੀ ਹੈ ਚੇਅਰਪਰਸਨ, ਉਹ ਹਟ ਜਾਂਦੀ ਹੈ।
ਹੂੰ। ਜੀ।
ਪਰ ਇਹਨਾਂ ਨੇ ਨਾਲ ਉਹ ਕਾਗਜ਼ ਵੀ ਦਿੱਤਾ ਸਾਰਾ। ਉਹ ਕਹਿੰਦੇ ਕਿ ਮਾਰਚ ਚੌਵੀ, ਯਾਨੀ ਇਸ ਸਾਲ ਤੱਕ ਦੀ ਜਿਹੜੀ ਸ਼ੇਅਰ ਹੋਲਡਿੰਗ ਹੈ, ਉਹ ਤੇ ਤੁਹਾਡਾ ਦੱਸ ਰਹੀ ਹੈ ਕਿ ਤੁਸੀਂ ਕੰਪਨੀ ਦੇ ਵਿੱਚ ਮਤਲਬ ਕਿ ਹੈਗੇ ਹੋ, ਸ਼ੇਅਰ ਹੋਲਡਿੰਗ ਤੁਹਾਡੇ ਕੋਲ ਹੈ।
ਜੀ। ਹੂੰ। ਜੀ ਜੀ। ਹੂੰ ਹੂੰ।
ਠੀਕ ਹੈ ਜੀ, ਕਿ ਅਗੋਰਾ ਐਡਵਾਈਜ਼ਰੀ ਜਿਹੜੀ ਹੈ, ਮਾਧਵੀ ਜੀ ਕਹਿੰਦੇ ਕਿ ਨੜਿਨਵੇਂ ਫੀਸਦ ਤੁਹਾਡੀ ਹਿੱਸੇਦਾਰੀ। ਉਹ ਉਹਨਾਂ ਨੇ ਇੱਕ ਕਾਗਜ਼ ਵੀ ਇੱਥੇ ਦਿੱਤਾ ਹੋਇਆ, ਆਪਾਂ ਚਲੋ ਉਹਨੂੰ ਕੀ ਦਿਖਾਉਣਾ, ਸਾਰਿਆਂ ਨੇ ਦੇਖ ਹੀ ਲੈਣਾ। ਉਹ ਉਹ ਉਹਨਾਂ ਨੇ ਨਾਲ ਲਾਇਆ ਹੋਇਆ ਕਿ ਆਹ ਦੇਖੋ, ਤੁਹਾਡੀ ਤੇ ਸ਼ੇਅਰ ਹੋਲਡਿੰਗ ਜਿਹੜੀ ਆ ਉਹ ਇੱਥੇ ਨਜ਼ਰ ਆ ਰਹੀ ਆ।
ਜੀ ਜੀ। ਹੂੰ ਹੂੰ। ਜੀ।
ਫਿਰ ਅੱਗੇ ਉਹ ਕਹਿੰਦੇ ਆ ਕਿ ਜੋ ਅਗੋਰਾ ਪਾਰਟਨਰ ਸਿੰਗਾਪੁਰ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸੋਲਾਂ ਮਾਰਚ ਬਾਈ ਤੱਕ ਇਹਦੇ ਤੁਸੀਂ ਸੌ ਪਰਸੈਂਟ ਸ਼ੇਅਰ ਹੋਲਡਰ ਸੀਗੇ, ਸੇਬੀ ਮੈਂਬਰ ਦੇ ਰੂਪ ਦੇ ਵਿੱਚ ਤੁਸੀਂ ਜਿਹੜਾ ਕਾਰਜਕਾਲ ਕੀਤਾ ਹੈ ਤੇ ਤੁਸੀਂ ਮਤਲਬ ਕਿ ਇਹਦੀ ਮਾਲਕੀ ਜਿਹੜੀ ਉਹ ਰੱਖੀ ਆ।
ਜੀ।
ਹੁਣ ਇਸ ਗੱਲ ਨੂੰ ਸਮਝਣ ਵਾਲਾ, ਇਹ ਚੇਅਰਪਰਸਨ ਬੀਬੀ ਬਣਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ, ਪਰ ਸਤਾਰਾਂ ਤੋਂ ਬਾਈ ਦੇ ਦਰਮਿਆਨ ਇਹ ਜਿੱਦਾਂ ਇੱਕ ਨਾ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ, ਫੁੱਲ ਟਾਈਮ ਮੈਂਬਰ ਕਹਿ ਲਓ ਸੇਬੀ ਦਾ, ਇਹ ਬੀਬੀ ਜਿਹੜੀ ਆ ਉਹ ਆ ਗਈ ਸੀ ਸੇਬੀ ਦੇ ਵਿੱਚ।
ਹੂੰ। ਜੀ। ਹੂੰ। ਜੀ। ਹੂੰ ਹੂੰ। ਜੀ।
ਤਾਂ ਉਹ ਕੀ ਕਹਿ ਰਹੇ ਆ? ਉਹ ਕਹਿ ਰਹੇ ਆ ਕਿ ਤੁਸੀਂ ਚੇਅਰਪਰਸਨ ਬਣਨ ਤੋਂ ਬਾਅਦ ਬੇਸ਼ੱਕ ਉਹ ਸੌ ਫੀਸਦ ਜਿਹੜੀ ਤੁਹਾਡੀ ਹੈਗੀ ਸੀਗੀ ਮਾਲਕੀਅਤ, ਉਹ ਤੁਸੀਂ ਆਪਣੇ ਪਤੀ ਨੂੰ ਦੇ ਦਿੱਤੀ, ਪਰ ਉਹ ਤੋਂ ਪਹਿਲਾਂ ਵੈਸੇ ਤਾਂ ਦੋ ਹਫ਼ਤੇ ਵੀ ਨਹੀਂ ਸੀ ਜਾਣਾ ਚਾਹੀਦਾ, ਕਿਉਂਕਿ ਦੋ ਹਫ਼ਤੇ ਤੁਸੀਂ ਟਾਈਮ ਲਿਆ, ਤੁਹਾਨੂੰ ਪਹਿਲਾਂ ਹੀ ਸਭ ਕੁਝ ਕਰ ਦੇਣਾ ਚਾਹੀਦਾ ਸੀਗਾ।
ਜੀ। ਹੂੰ। ਜੀ ਜੀ।
ਚਲੋ ਖੈਰ, ਉਹ ਕਹਿੰਦੇ ਆ ਕਿ ਜਦ ਤੁਸੀਂ ਸਤਾਰਾਂ ਤੋਂ ਬਾਈ ਤੱਕ ਸੇਬੀ ਦੇ ਵਿੱਚ ਆ ਗਏ, ਫਿਰ ਤੁਸੀਂ ਆਪਣੀ ਹੋਲਡਿੰਗ, ਯਾਨੀ ਕਨਫਲਿਕਟ ਆਫ ਇੰਟਰਸਟ ਹੋ ਗਿਆ ਨਾ, ਕਿ ਤੁਸੀਂ ਇੱਕ ਕੰਪਨੀ ਨੂੰ ਚਲਾ ਵੀ ਰਹੇ ਹੋ, ਉਹਦੇ ਵਿੱਚ ਸ਼ੇਅਰ ਹੋਲਡਿੰਗ ਵੀ ਹੈ ਤੇ ਨਾਲ ਤੁਸੀਂ ਦੂਜੇ ਪਾਸੇ ਨਿਗਰਾਨ ਵੀ ਖੁਦ ਹੋ।
ਜੀ। ਆ ਗਏ। ਹੂੰ। ਬਿਲਕੁਲ ਹੋ ਗਿਆ ਜੀ। ਹੂੰ। ਜੀ। ਸੇਬੀ ਵਾਲੇ ਪਾਸੇ ਵੀ ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਉਹ ਹੁਣ ਪੂਰਾ ਇਹਨਾਂ ਨੂੰ ਫਸਾ ਰਹੇ ਆ, ਪੂਰਾ ਫਸਾ ਰਹੇ ਆ ਕਿ ਬਈ ਆ ਤੁਸੀਂ ਜੋ ਕਰ ਰਹੇ ਹੋ।
ਹੂੰ ਹੂੰ।
ਤੇ ਨਾਲ ਉਹਨਾਂ ਨੇ ਕੁਝ ਕਾਗਜ਼ ਹੋਰ ਵੀ ਦਿੱਤੇ ਆ ਕਿ ਨਾ ਸਿਰਫ ਤੁਸੀਂ ਹੋਲਡਿੰਗ ਕੀਤੀ, ਬਲਕਿ ਤੁਹਾਡਾ ਰੈਵਨਿਊ ਵੀ ਉੱਥੋਂ ਜਨਰੇਟ ਹੋ ਰਿਹਾ ਸੀਗਾ ਉਹਨਾਂ ਕੰਪਨੀਆਂ ਦੇ ਜ਼ਰੀਏ।
ਜੀ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਉਹਨਾਂ ਨੇ ਹੁਣ ਚੱਕ ਦਿੱਤਾ। ਇਹ ਤੇ ਬਿਲਕੁਲ ਇੱਕ ਚੀਜ਼ ਜਿਹੜੀ ਆ ਨਾ ਸੁਖਮ ਸਾਹਿਬ, ਚਲੋ ਆਪਾਂ ਇਸ ਗੱਲ ਨੂੰ ਹੁਣ ਕਿਉਂਕਿ ਜਾਂਚ ਪੜਤਾਲ ਦਾ ਵਿਸ਼ਾ, ਜੇ ਜਾਂਚ ਪੜਤਾਲ ਵੀ ਇੰਡੀਅਨ ਲੋਕ ਨਹੀਂ ਮੰਗਦੇ ਤਾਂ ਮੇਰੇ ਖਿਆਲ ਦੇ ਨਾਲ ਬਸ ਫਿਰ ਠੀਕ ਠਾਕ ਆ।
ਜੀ।